ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ santokh Singh dhir ਜੀ ਦੀ ਲਿਖੀ ਹੋਈ ਕਹਾਣੀ ਗਰੀਬੀ। ਮੈਨੂੰ ਇੱਕ ਚਿੱਠੀ ਆਈ। ਢਿੱਲੋਂ ਸਾਹਿਬ, ਕਾਫੀ ਸਮੇਂ ਪਿੱਛੋਂ ਤੁਹਾਨੂੰ ਚਿੱਠੀ ਲਿਖ ਰਿਹਾ, ਸ਼ਾਇਦ ਪੰਜ ਛੇ ਵਰ੍ਹੇ ਬਾਅਦ। ਕਾਫੀ ਚਿਰ ਤੋਂ ਚਾਹੁੰਦਾ ਹਾਂ ਕਿ ਕਦੇ ਤੁਹਾਡੇ ਦਰਸ਼ਨ ਕਰਾਂ। ਢਿੱਲੋਂ ਸਾਹਿਬ, ਤੁਹਾਨੂੰ ਮਿਲ ਕੇ ਬਹੁਤ ਹੀ ਖੁਸ਼ੀ ਹੁੰਦੀ ਹੈ ਤੇ ਬਹੁਤ ਪ੍ਰੇਰਨਾ ਮਿਲਦੀ ਹੈ। ਢਿੱਲੋਂ ਸਾਹਿਬ, ਤੁਹਾਡੀਆਂ ਕਹਾਣੀਆਂ ਮੈਂ ਬਹੁਤ ਚਾਅ ਨਾਲ ਪੜ੍ਹਦਾ ਹਾਂ ਤੇ ਲੋਕਾਂ ਨੂੰ ਵੀ ਕਹਿੰਦਾ ਹਾਂ ਕਿ ਇਹ ਕਹਾਣੀਆਂ ਪੜ੍ਹਿਆ ਕਰੋ। ਮੈਂ ਸਕੂਲ ਟੀਚਰ ਹਾਂ। ਸਕੂਲ ਦੀ ਲਾਇਬ੍ਰੇਰੀ ਵਿੱਚ ਤੁਹਾਡੀਆਂ ਸਭ ਕਿਤਾਬਾਂ ਮੈਂ ਖਾਸ ਕਰ ਮੰਗਵਾਈਆਂ ਹਨ। ਸਾਰਾ ਸੈੱਟ ਮੌਜੂਦ ਹੈ, ਇੱਕ ਇੱਕ ਕਿਤਾਬ ਦੀਆਂ ਸਗੋਂ ਕਈ ਕਈ ਕਾਪੀਆਂ। ਢਿੱਲੋਂ ਸਾਹਿਬ, ਤੁਸੀਂ ਪੰਜਾਬੀ ਬੋਲੀ ਦੇ ਇੱਕ ਸਫਲ ਕਹਾਣੀਕਾਰ ਹੋ। ਜਿਵੇਂ ਪੰਜਾਬ ਦਾ ਪੇਂਡੂ ਜੀਵਨ ਤੁਸੀਂ ਬਿਆਨ ਕਰਦੇ ਹੋ, ਇਸ ਤਰ੍ਹਾਂ ਹੋਰ ਕੋਈ ਨਹੀਂ ਕਰਦਾ। ਤੁਹਾਡੀਆਂ ਕਹਾਣੀਆਂ ਵਿੱਚੋਂ ਸਹੀ ਪੰਜਾਬ ਦਿਸਦਾ ਹੈ। ਢਿੱਲੋਂ ਸਾਹਿਬ, ਮੈਂ ਆਪਣੇ ਸਕੂਲ ਵਿੱਚ ਟੀਚਰਾਂ ਅਤੇ ਵਿਦਿਆਰਥੀਆਂ ਨੂੰ ਸਦਾ ਇਹੋ ਕਹਿੰਦਾ ਹਾਂ ਕਿ ਜੇ ਕਹਾਣੀਆਂ ਪੜ੍ਹਨੀਆਂ ਹਨ ਤਾਂ ਢਿੱਲੋਂ ਸਾਹਿਬ ਦੀਆਂ ਪੜ੍ਹਿਆ ਕਰੋ। ਇਹ ਕੋਈ ਅਹਿਸਾਨ ਨਹੀਂ ਹੈ ਤੁਹਾਡੇ ਉੱਤੇ ਢਿੱਲੋਂ ਸਾਹਿਬ, ਨਾ ਹੀ ਇਹ ਪ੍ਰਸ਼ੰਸਾ ਹੈ। ਇਹ ਮੇਰਾ ਆਪਣਾ ਫਰਜ਼ ਹੈ। ਇਹ ਵੀ ਸਾਹਿਤ ਦੀ ਸੇਵਾ ਹੈ ਕਿ ਪਾਠਕਾਂ ਨੂੰ ਚੰਗੇ ਸਾਹਿਤ ਦੀ ਜਾਣ ਪਛਾਣ ਕਰਾਈ ਜਾਵੇ। ਢਿੱਲੋਂ ਸਾਹਿਬ, ਅੱਜ ਕੱਲ੍ਹ ਮੇਰੀਆਂ ਕਹਾਣੀਆਂ ਦੀ ਇੱਕ ਪੁਸਤਕ ਛਪ ਰਹੀ ਹੈ। ਇੱਕ ਪਹਿਲਾਂ ਛਪ ਚੁੱਕੀ ਹੈ, ਇਹ ਦੂਜਾ ਕਹਾਣੀ ਸੰਗ੍ਰਹਿ ਹੈ। ਇਸ ਸੰਗ੍ਰਹਿ ਦਾ ਨਾਂ ਮੈਂ ਬੰਜਰ ਧਰਤੀ ਰੱਖਿਆ ਹੈ। ਢਿੱਲੋਂ ਸਾਹਿਬ, ਮੈਂ ਚਾਹੁੰਦਾ ਹਾਂ ਕਿ ਇਸ ਕਿਤਾਬ ਦਾ ਮੁੱਖ ਬੰਦ ਤੁਸੀਂ ਲਿਖਣ ਦੀ ਕਿਰਪਾ ਕਰੋ। ਮੁੱਖ ਬੰਦ ਵੀ ਐਸਾ ਕਿ ਲੋਕ ਭਾਵੇਂ ਹੋਰ ਕੁਝ ਨਾ ਪੜ੍ਹਨ, ਮੁੱਖ ਬੰਦ ਜ਼ਰੂਰ ਪੜ੍ਹਨ। ਮੁੱਖ ਬੰਦ ਪੜ੍ਹ ਕੇ ਹੀ ਲੋਕ ਕਿਤਾਬਾਂ ਨੂੰ ਪੜ੍ਹਨਾ ਚਾਹੁੰਦੇ ਹਨ। ਹੋਵੇ ਵੀ ਕੁਝ ਲੰਮਾ, ਨਾਲੇ ਕਾਫੀ ਸਫ਼ੇ ਭਰ ਸਕਣ। ਢਿੱਲੋਂ ਸਾਹਿਬ, ਸੱਚ ਜਾਣੋ ਮੈਂ ਬਹੁਤ ਗਰੀਬ ਆਦਮੀ ਹਾਂ। ਮੇਰੇ ਤਿੰਨ ਧੀਆਂ ਹਨ, ਤਿੰਨੇ ਵਿਆਹੁਣ ਜੋਗੀਆਂ। ਲੜਕਾ ਸਿਰਫ ਇੱਕ ਹੈ ਜੋ ਪੰਜਵੀਂ ਵਿੱਚ ਪੜ੍ਹਦਾ ਹੈ। ਇਹ ਲੜਕਾ ਅਜੇ ਪਤਾ ਨਹੀਂ ਕਦੋਂ ਕਮਾਊ ਹੋਵੇਗਾ। ਮਾਲੀ ਹਾਲਤ ਚੰਗੀ ਨਹੀਂ, ਜ਼ਮੀਨ ਬਹੁਤ ਥੋੜ੍ਹੀ ਹੈ, ਤਨਖਾਹ ਵੀ ਬਹੁਤ ਥੋੜ੍ਹੀ ਹੈ। ਤਨਖਾਹ ਤੇ ਜ਼ਮੀਨ ਨਾਲ ਵੀ ਇਸ ਮਹਿੰਗਾਈ ਦੇ ਸਮੇਂ ਵਿੱਚ ਗੁਜ਼ਾਰਾ ਮੁਸ਼ਕਲ ਹੁੰਦਾ ਹੈ। ਢਿੱਲੋਂ ਸਾਹਿਬ, ਮੈਂ ਆਪਣੀ ਪਤਨੀ ਦਾ ਜ਼ਿੰਦਗੀ ਵਿੱਚ ਕੋਈ ਸ਼ੌਂਕ ਵੀ ਕਦੇ ਪੂਰਾ ਨਹੀਂ ਕਰ ਸਕਿਆ। ਮੇਰਾ ਲੜਕਾ ਜੁੱਤੀ ਤੋਂ ਵੀ ਨੰਗਾ ਸਕੂਲ ਜਾਂਦਾ ਹੈ। ਮੈਂ ਆਪਣੀਆਂ ਲੜਕੀਆਂ ਨੂੰ ਕਿੰਨੇ ਚਿਰ ਤੋਂ ਵਰਦੀ ਦੀਆਂ ਕਮੀਜ਼ਾਂ ਨਹੀਂ ਸੁਆ ਸਕਿਆ। ਇਸ ਲਈ ਢਿੱਲੋਂ ਸਾਹਿਬ, ਮੈਂ ਮਿੰਨਤ ਨਾਲ ਹੀ ਕਹਿੰਦਾ ਹਾਂ ਕਿ ਤੁਸੀਂ ਨਾ ਨਾ ਆਖਣਾ, ਮੁੱਖ ਬੰਦ ਜ਼ਰੂਰ ਲਿਖਣਾ। ਇੱਕ ਵਾਰ ਢਿੱਲੋਂ ਸਾਹਿਬ ਤੁਹਾਨੂੰ ਯਾਦ ਹੋਵੇਗਾ, ਤੁਸੀਂ ਆਪ ਵੀ ਕਿਹਾ ਸੀ ਕਿ ਕਦੇ ਤੇਰੀ ਕਿਤਾਬ ਦਾ ਮੈਂ ਮੁੱਖ ਬੰਦ ਵੀ ਲਿਖਾਂਗਾ।
ਤੇ ਲਿਖਾਂਗਾ ਵੀ ਲਿਖਣ ਵਾਂਗ। ਇਹ ਉਦੋਂ ਕਿਹਾ ਸੀ ਜਦੋਂ ਆਪਾਂ ਪ੍ਰਕਾਸ਼ ਵਿੱਚ ਬੈਠੇ ਸ਼ਿਕੰਜਵੀ ਪੀ ਰਹੇ ਸਾਂ। ਸੋ ਹੁਣ ਲਿਖਣ ਵਾਂਗ ਹੀ ਲਿਖੋ ਤੇ ਨਾਲੇ ਆਪਣਾ ਚਿਰ ਦਾ ਕੀਤਾ ਵਾਅਦਾ ਵੀ ਹੁਣ ਪੂਰਾ ਕਰੋ। ਦੇਖਣਾ ਢਿੱਲੋਂ ਸਾਹਿਬ, ਜਵਾਬ ਨਾ ਲਿਖ ਦੇਣਾ। ਮੈਂ ਮਿੰਨਤ ਨਾਲ ਹੀ ਕਹਿੰਦਾ ਹਾਂ। ਜੇ ਜਵਾਬ ਲਿਖ ਭੇਜਿਆ ਤਾਂ ਮੇਰਾ ਦਿਲ ਟੁੱਟ ਜਾਵੇਗਾ। ਤੁਸੀਂ ਰੁੱਝੇ ਹੋਵੋਗੇ, ਬਹੁਤ ਕੰਮ ਹੋਵੇਗਾ, ਪਰ ਇਹ ਵੀ ਇੱਕ ਕੰਮ ਹੀ ਹੈ ਜੋ ਤੁਸੀਂ ਜ਼ਰੂਰ ਹੀ ਕਰਨਾ ਹੈ ਤੇ ਤੁਸੀਂ ਹੀ ਕਰਨ ਯੋਗ ਹੋ। ਦੇਖਣਾ ਕਿਤੇ ਟਾਲ ਨਾ ਦੇਣਾ। ਇੱਕ ਤਰ੍ਹਾਂ ਇਹ ਜ਼ਿੰਦਗੀ ਅਤੇ ਮੌਤ ਦਾ ਵੀ ਸਵਾਲ ਹੈ ਮੇਰਾ। ਢਿੱਲੋਂ ਸਾਹਿਬ, ਨਾ ਨਾ ਕਰਨਾ, ਸਿਰਫ ਹਾਂ ਦਾ ਉੱਤਰ ਦੇਣਾ। ਤੁਹਾਡੀ ਚਿੱਠੀ ਆਉਣ ਤੋਂ ਬਾਅਦ ਜਾਂ ਮੈਂ ਆਪ ਕਿਤਾਬ ਲੈ ਕੇ ਆਪ ਪਾਸ ਹਾਜ਼ਰ ਹੋਵਾਂਗਾ ਜਾਂ ਡਾਕ ਵਿੱਚ ਭੇਜ ਦਿਆਂਗਾ, ਇਹ ਜਿਵੇਂ ਆਪ ਜੀ ਆਖੋਗੇ। ਬਸ ਹੁਣ ਨਾ ਨਾ ਆਖਣਾ, ਹਾਂ ਹੀ ਲਿਖ ਕੇ ਭੇਜਣਾ। ਉਮਰ ਭਰ ਮੈਂ ਆਪ ਜੀ ਦਾ ਅਹਿਸਾਨ ਨਹੀਂ ਭੁੱਲਾਂਗਾ। ਮੇਰੇ ਇਸ ਦੋਸਤ ਦਾ ਨਾਂ ਅਮਰੀਕ ਸਿੰਘ ਰੰਧਾਵਾ ਸੀ। ਬਹੁਤ ਹੀ ਚੰਗਾ ਬੰਦਾ ਸੀ। ਪਰ ਮੈਂ ਸੋਚ ਰਿਹਾ ਸਾਂ ਮੁੱਖਬੰਦ ਲਿਖਵਾਉਣ ਲਈ ਉਸ ਚਿੱਠੀ ਕਿਵੇਂ ਲਿਖੀ ਹੈ। ਠੀਕ ਹੈ, ਗਰੀਬੀ ਹੈ, ਗੁਜ਼ਰ ਮੁਸ਼ਕਲ ਹੁੰਦੀ ਹੈ, ਪਰ ਮੁੱਖਬੰਦ ਲਿਖਵਾਉਣ ਨਾਲ ਇਸ ਦਾ ਕੀ ਤਅੱਲਕ ਹੈ? ਠੀਕ ਹੈ, ਜ਼ਰੂਰ ਕਦੇ ਮੈਂ ਉਸ ਨੂੰ ਆਖਿਆ ਹੋਵੇਗਾ ਕਿ ਉਸ ਦਾ ਮੁੱਖਬੰਦ ਲਿਖਾਂਗਾ ਤੇ ਲਿਖਾਂਗਾ ਵੀ ਲਿਖਣ ਵਾਂਗ, ਪਰ ਇਸ ਦਾ ਮਤਲਬ ਇਹ ਤਾਂ ਨਹੀਂ ਕਿ ਇਸ ਤਰ੍ਹਾਂ ਵਾਸਤੇ ਪਾਏ ਜਾਣ। ਲੜਕੀਆਂ ਦਾ ਜ਼ਿਕਰ ਕਰਨ ਦੀ ਇੱਥੇ ਕੀ ਜ਼ਰੂਰਤ ਸੀ? ਉਸ ਦੇ ਤਿੰਨ ਧੀਆਂ ਸਨ ਤਾਂ ਮੇਰੇ ਪੰਜ ਧੀਆਂ ਸਨ। ਉਸ ਦੇ ਫੇਰ ਵੀ ਪੁੱਤਰ ਸੀ, ਮੇਰੇ ਉਹ ਵੀ ਨਹੀਂ ਸੀ। ਪਰ ਇਹਨਾਂ ਗੱਲਾਂ ਦਾ ਮੁੱਖਬੰਦ ਨਾਲ ਕੀ ਸੰਬੰਧ ਬਣਦਾ ਹੈ? ਬਹੁਤ ਹੀ ਘਟੀਆ ਗੱਲਾਂ ਸਨ। ਇਸ ਚਿੱਠੀ ਨੂੰ ਪੜ੍ਹ ਕੇ ਮੈਂ ਥੋੜ੍ਹਾ ਜਿਹਾ ਚਿੜ ਗਿਆ। ਕਿਸੇ ਸਾਹਿਤਕਾਰ ਨੂੰ, ਜੋ ਕਲਾਕਾਰ ਹੁੰਦਾ ਹੈ, ਇਤਨੀ ਨੀਵੀਂ ਪੱਧਰ ਉੱਤੇ ਨਹੀਂ ਆਉਣਾ ਚਾਹੀਦਾ। ਕੁਝ ਨਾ ਕੁਝ ਅਣਖ ਜਾਂ ਸਵੈਮਾਨ ਦੀ ਵੀ ਲੋੜ ਹੈ। ਫੇਰ ਖੁਸ਼ਾਮਦ ਕੀਤੀ ਸੀ, ਮਿੰਨਤਾਂ ਤੇ ਤਰਲੇ ਵੀ। ਇੱਕ ਪੁਰਾਣਾ ਵਾਅਦਾ ਵੀ ਫੇਰ ਯਾਦ ਕਰਵਾਇਆ ਹੋਇਆ ਸੀ ਜੋ ਮੈਂ ਉਸ ਨਾਲ ਕੀਤਾ ਸੀ ਤੇ ਸਗੋਂ ਆਪ ਹੀ ਕਿਹਾ ਸੀ ਕਿ ਉਸ ਦਾ ਮੁੱਖਬੰਦ ਲਿਖਾਂਗਾ ਤੇ ਲਿਖਾਂਗਾ ਵੀ ਲਿਖਣ ਵਾਂਗ। ਬਹੁਤ ਹੀ ਔਖੀ ਹਾਲਤ ਸੀ। ਇਉਂ ਮਹਿਸੂਸ ਹੁੰਦਾ ਸੀ ਜਿਵੇਂ ਉਸ ਨੇ ਹਰ ਪਾਸਿਓਂ ਮੈਨੂੰ ਬੰਨ੍ਹ ਲਿਆ ਹੋਇਆ ਸੀ ਤੇ ਰਾਹ ਹੀ ਨਹੀਂ ਛੱਡਿਆ ਸੀ। ਹੁਣ ਕਰਾਂ ਤੇ ਕੀ ਕਰਾਂ? ਮੁੱਖਬੰਦ ਅਸਲ ਵਿੱਚ ਮੈਂ ਲਿਖਣਾ ਨਹੀਂ ਚਾਹੁੰਦਾ ਸਾਂ, ਇਨਕਾਰ ਹੀ ਕਰਨਾ ਚਾਹੁੰਦਾ ਸਾਂ। ਚਿੱਠੀ ਪੜ੍ਹਨ ਮਗਰੋਂ ਤਾਂ ਮੈਂ ਬਿਲਕੁਲ ਹੀ ਮੁਤਨਫਰ ਸਾਂ, ਪਰ ਉਸਨੇ ਮੈਨੂੰ ਚਾਰੇ ਪਾਸਿਓਂ ਇਸ ਤਰ੍ਹਾਂ ਤਰੀਕੇ ਨਾਲ ਬੰਨ੍ਹਿਆ ਸੀ ਕਿ ਫੜਕ ਵੀ ਨਹੀਂ ਸਕਦਾ ਸਾਂ ਤੇ ਰੱਸੀਆਂ ਤੇ ਜੰਜੀਰਾਂ ਵਿੱਚ ਹੀ ਬਿਟ-ਬਿਟ ਤੱਕ ਰਿਹਾ ਸਾਂ। ਅਖੀਰ ਹੁਣ ਮੈਂ ਕਰਦਾ ਕੀ, ਜਦ ਕਿ ਉਸ ਦੀ ਜ਼ਿੰਦਗੀ ਅਤੇ ਮੌਤ ਦਾ ਸਵਾਲ ਸੀ।
ਬਹੁਤ ਹੀ ਬੇਦਿਲੀ ਨਾਲ ਮੈਂ ਇੱਕ ਕਾਰਡ ਚੁੱਕਿਆ ਤੇ ਉਸ ਨੂੰ ਉੱਤਰ ਲਿਖ ਦਿੱਤਾ। ਮੁੱਖਬੰਦ ਲਿਖ ਦਿਆਂਗਾ, ਕਿਤਾਬ ਛਪਣ ਮਗਰੋਂ ਫਰਮੇ ਡਾਕ ਵਿੱਚ ਹੀ ਭੇਜ ਦੇਣਾ। ਮੈਨੂੰ ਆਪਣੇ ਆਪ ਉੱਤੇ ਵੀ ਲਾਹਨਤ ਜਿਹੀ ਆ ਰਹੀ ਸੀ ਕਿ ਕਿਉਂ ਮੈਂ ਉਸ ਨੂੰ ਮੁੱਖਬੰਦ ਦਾ ਇਸ ਤਰ੍ਹਾਂ ਵਾਅਦਾ ਕੀਤਾ ਸੀ। ਬਹੁਤ ਹੀ ਘਟੀਆ ਗੱਲ ਸੀ। ਅਸਲ ਵਿੱਚ ਕਮੀਨਗੀ ਦੀ ਹੱਦ ਵੀ ਕੋਈ ਨਹੀਂ ਹੈ। ਕਿਸੇ ਸਮੇਂ ਪ੍ਰਕਾਸ਼ ਵਿੱਚ ਸ਼ਿਕੰਜਵੀਂ ਪੀਤੀ ਹੋਵੇਗੀ, ਉਹ ਮੈਨੂੰ ਮਿਲਿਆ ਹੋਵੇਗਾ ਤੇ ਫਿਰ ਅਸੀਂ ਦੋਵੇਂ ਹੀ ਪ੍ਰਕਾਸ਼ ਵਿੱਚ ਗਏ ਹੋਵਾਂਗੇ ਤੇ ਉਸਨੇ ਮੈਨੂੰ ਪੁੱਛਿਆ ਹੋਵੇਗਾ ਕਿ ਮੈਂ ਚਾਹ ਪੀਵਾਂਗਾ ਜਾਂ ਸ਼ਰਬਤ ਜਾਂ ਸ਼ਿਕੰਜਵੀਂ। ਪਿਆਸ ਲੱਗੀ ਹੋਵੇਗੀ ਤੇ ਮੈਂ ਆਖਿਆ ਹੋਵੇਗਾ ਕਿ ਮੈਂ ਸ਼ਿਕੰਜਵੀਂ ਪੀਣੀ ਹੈ, ਜਾਂ ਫਿਰ ਉਸਨੇ ਆਪ ਹੀ ਦੋ ਗਲਾਸ ਸ਼ਿਕੰਜਵੀਂ ਲਈ ਆਖ ਦਿੱਤਾ ਹੋਵੇਗਾ। ਫਿਰ ਸ਼ਿਕੰਜਵੀਂ ਪੀਂਦਿਆਂ ਜ਼ਰੂਰ ਹੀ ਮੈਂ ਆਪਣਾ ਆਪਾ ਭੁੱਲ ਗਿਆ ਹੋਵਾਂਗਾ ਤੇ ਮੈਨੂੰ ਲੱਗਦਾ ਹੋਵੇਗਾ ਕਿ ਹੁਣ ਮੈਂ ਹੋਰ ਹੀ ਬੰਦਾ ਹਾਂ। ਫੇਰ ਕਿਤੇ ਮੁੱਖਬੰਦ ਦੀ ਗੱਲ ਵੀ ਚੱਲੀ ਹੋਵੇਗੀ ਤੇ ਮੈਂ ਆਖਿਆ ਹੋਵੇਗਾ ਕਿ ਉਸ ਦਾ ਮੁੱਖਬੰਦ ਲਿਖਾਂਗਾ ਤੇ ਲਿਖਾਂਗਾ ਵੀ ਲਿਖਣ ਵਾਂਗ। ਪਰ ਮੈਂ ਇੰਨੀ ਮੁੱਦਤ ਦੀ ਇਹ ਗੱਲ ਹੁਣ ਭੁੱਲ ਜਿਹਾ ਗਿਆ ਸਾਂ। ਉਸਨੇ ਯਾਦ ਰੱਖੀ ਸੀ। ਪਹਿਲਾਂ ਮੈਨੂੰ ਕਿੰਨਾ ਚਿਰ ਪ੍ਰਕਾਸ਼ ਦੀ ਸਮਝ ਹੀ ਨਹੀਂ ਸੀ ਆਈ ਕਿ ਪ੍ਰਕਾਸ਼ ਪ੍ਰੈਸ ਸੀ ਜਾਂ ਕੋਈ ਜਾਂ ਕੋਈ ਪਬਲਿਸ਼ਿੰਗ ਹਾਊਸ ਸੀ। ਕਿੱਥੇ ਅਸੀਂ ਮਿਲੇ ਸਾਂ। ਫੇਰ ਖਿਆਲ ਆਇਆ ਕਿ ਇਹ ਕੋਈ ਹੋਟਲ ਹੋਵੇਗਾ ਜਿੱਥੇ ਸਕੰਜਵੀਂ ਪੀਤੀ ਹੋਵੇ। ਫੇਰ ਯਾਦ ਆਇਆ ਕਿ ਹਾਂ, ਕਦੇ ਚਿਰ ਹੋਇਆ ਅਸੀਂ ਸਕੰਜਵੀਂ ਪੀਤੀ ਸੀ ਤੇ ਹੋਟਲ ਵਿੱਚ ਵੀ ਬੈਠੇ ਸਾਂ, ਪਰ ਉਸ ਦਾ ਨਾਂ ਪ੍ਰਕਾਸ਼ ਸੀ, ਇਹ ਹੁਣ ਯਾਦ ਨਹੀਂ ਸੀ। ਪੰਦਰਾਂ ਵੀਹ ਦਿਨਾਂ ਬਾਅਦ ਮੁੱਖਬੰਦ ਲਈ ਡਾਕ ਵਿੱਚ ਛਪੇ ਹੋਏ ਫਰਮੇ ਪਹੁੰਚ ਗਏ, ਜੋ ਇੱਕ ਕਿਤਾਬ ਦੀ ਸ਼ਕਲ ਵਿੱਚ ਸਿਉਂ ਕੇ ਭੇਜੇ ਗਏ ਸਨ। ਉੱਤੇ ਜਿਲਦ ਨਹੀਂ ਸੀ, ਟਾਈਟਲ ਵੀ ਕੋਈ ਨਹੀਂ ਸੀ। ਸਿਰਫ ਪਹਿਲੇ ਸਫ਼ੇ ਉੱਤੇ ਜਿੱਥੇ ਜਗ੍ਹਾ ਖਾਲੀ ਸੀ, ਹੱਥ ਨਾਲ ਕਿਤਾਬ ਦਾ ਨਾਂ ਬੰਜਰ ਧਰਤੀ ਲਿਖਿਆ ਸੀ। ਹੇਠਾਂ ਦੋ ਲਕੀਰਾਂ ਤੇ ਉਹਨਾਂ ਹੇਠਾਂ ਉਸ ਦਾ ਨਾਂ ਅਮਰੀਕ ਸਿੰਘ ਰੰਧਾਵਾ ਸੀ। ਖੈਰ, ਤਰੀਕਾ ਠੀਕ ਸੀ, ਪਰ ਹੇਠਾਂ ਜਾ ਕੇ ਹਾਸ਼ੀਏ ਉੱਤੇ ਇਹ ਵੀ ਲਿਖਿਆ ਹੋਇਆ ਸੀ ਕਿ ਪੈਂਹਠ ਤੋਂ ਲੈ ਕੇ ਅੱਸੀ ਤੱਕ ਇਸ ਵਿੱਚ ਸਫ਼ੇ ਨਹੀਂ ਹਨ ਤੇ ਫਿਰ ਪਿੱਛੇ ਜਾ ਕੇ ਵੀ ਕੋਈ ਫਰਮਾ ਡੇਢ ਫਰਮਾ ਨਹੀਂ। ਕਾਹਲੀ ਵਿੱਚ ਉਹ ਇਸ ਤਰ੍ਹਾਂ ਹੀ ਪੁਸਤਕ ਭੇਜ ਰਿਹਾ ਸੀ। ਮੈਂ ਇਸੇ ਤਰ੍ਹਾਂ ਹੀ ਪੜ੍ਹ ਲਵਾਂ ਤੇ ਪੜ੍ਹ ਕੇ ਮੁੱਖਬੰਦ ਲਿਖ ਦਿਆਂ, ਭਾਵੇਂ ਉਸ ਦੀਆਂ ਚੰਗੀਆਂ ਕਹਾਣੀਆਂ ਉਹਨਾਂ ਸਫ਼ਿਆਂ ਵਿੱਚ ਹੀ ਹਨ। ਇੱਕ ਅਲੱਗਾ ਚਿੱਠੀ ਵਿੱਚ ਵੀ ਉਸ ਨੇ ਇਹ ਸਭ ਲਿਖਿਆ ਸੀ। ਮੈਨੂੰ ਇਹ ਅਧੂਰੀ ਕਿਤਾਬ ਬਹੁਤ ਫਜ਼ੂਲ ਨਜ਼ਰ ਆਈ। ਲਫ਼ਜ਼ ਕਾਹਲੀ ਪੜ੍ਹ ਕੇ ਮੈਂ ਹੋਰ ਵੀ ਸਗੋਂ ਚਿੜ ਗਿਆ। ਕਾਹਲੀ ਇਸ ਵਿੱਚ ਕਾਹਦੀ ਸੀ? ਕੋਈ ਮਗਰ ਲੱਗਾ ਹੋਇਆ ਸੀ? ਬਹੁਤਾ ਹੁੰਦਾ ਇੱਕ ਜਾਂ ਦੋ ਦਿਨ ਲੇਟ ਕਿਤਾਬ ਪਹੁੰਚ ਜਾਂਦੀ। ਇਹ ਕੋਈ ਤਰੀਕਾ ਹੈ ਕਿ ਫਰਮੇ ਹੀ ਨਾ ਪੂਰੇ ਹੋਣ? ਆਖਿਰ ਮੁੱਖਬੰਦ ਲਿਖਣਾ ਹੈ, ਪੂਰੀ ਕਿਤਾਬ ਤਾਂ ਹੋਵੇ ਕੋਲ। ਫਿਰ ਚੰਗੀਆਂ ਕਹਾਣੀਆਂ ਵੀ ਉਹਨਾਂ ਸਫ਼ਿਆਂ ਵਿੱਚ ਹੀ ਹਨ। ਬੜਾ ਹੀ ਮੂਰਖ ਸ਼ਖਸ ਹੈ।
ਅਸਲ ਵਿੱਚ ਜੇ ਚਾਹੁੰਦਾ ਤਾਂ ਉਹਨਾਂ ਸਫ਼ਿਆਂ ਬਿਨਾਂ ਵੀ ਮੈਂ ਮੁੱਖ ਬੰਦ ਲਿਖ ਸਕਦਾ ਸਾਂ। ਆਖਿਰ ਗੱਲ ਹੀ ਕੀ ਸੀ ਇਹ? ਕੁਝ ਸਫ਼ੇ ਨਾ ਵੀ ਹੋਣ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਕਿਹੜਾ ਲੜੀ ਟੁੱਟਣੀ ਸੀ, ਵੱਖੋ ਵੱਖ ਕਹਾਣੀਆਂ ਸਨ। ਪਰ ਮੇਰਾ ਦਿਲ ਉਂਝ ਵੀ ਕਿਉਂਕਿ ਵਿੱਚੋਂ ਬੇਈਮਾਨ ਸੀ, ਇਸ ਲਈ ਮੈਂ ਚਾਹੁੰਦਾ ਸਾਂ ਕਿ ਅਜੇ ਇਹ ਟੁੱਚਰ ਡਾਹ ਦਿਆਂ ਕਿ ਉਹ ਸਫ਼ੇ ਵੀ ਭੇਜੇ ਜਾਣ। ਜਿਵੇਂ ਸਾਡੇ ਦਫ਼ਤਰਾਂ ਵਿੱਚ ਲਾਲ ਫੀਤਾਸ਼ਾਹੀ ਹੈ, ਉਸੇ ਤਰ੍ਹਾਂ ਮੈਂ ਚਾਹੁੰਦਾ ਸਾਂ ਕਿ ਗਧੀ ਗੇੜ ਜਿਹਾ ਪਿਆ ਰਹੇ। ਜਦੋਂ ਲਿਖਣਾ ਪੈ ਹੀ ਗਿਆ ਤਾਂ ਅੱਕ ਕੇ ਲਿਖ ਵੀ ਦੇਵਾਂਗਾ। ਮੈਂ ਉਸ ਨੂੰ ਚਿੱਠੀ ਲਿਖੀ ਕਿ ਉਹ ਸਫ਼ੇ ਵੀ ਭੇਜੇ ਜਾਣ। ਕਾਹਲੀ ਇਸ ਵਿੱਚ ਕਾਹਦੀ ਸੀ? ਪੂਰੀ ਕਿਤਾਬ ਕੋਲ ਹੋਵੇ ਤਾਂ ਹੀ ਮੁੱਖ ਬੰਦ ਲਿਖਾਂਗਾ, ਐਵੇਂ ਕਿਸ ਤਰ੍ਹਾਂ ਲਿਖਾਂਗਾ? ਉਸ ਦਾ ਖ਼ਤ ਆਇਆ ਜਿਸ ਵਿੱਚ ਉਸਨੇ ਸਭ ਤੋਂ ਪਹਿਲਾਂ ਕਾਹਲੀ ਦਾ ਵਿਸਥਾਰ ਦੱਸਿਆ। ਤੁਸੀਂ ਕਾਹਲੀ ਪੁੱਛੀ ਹੈ, ਲਓ ਇਸ ਦਾ ਕਾਰਨ ਸੁਣੋ। ਪਿਛਲੇ ਅੱਠ ਨੌ ਮਹੀਨਿਆਂ ਤੋਂ ਇਹ ਕਿਤਾਬ ਪ੍ਰੈਸ ਵਿੱਚ ਹੀ ਚੱਕਰ ਕੱਟਦੀ ਫਿਰਦੀ ਹੈ। ਕਦੇ ਕਾਗਜ਼ ਨਹੀਂ ਹੁੰਦਾ, ਕਦੇ ਸਿਆਹੀ ਨਹੀਂ ਹੁੰਦੀ। ਪੰਦਰਾਂ ਵੀਹਾਂ ਮੀਲਾਂ ਤੋਂ ਮੈਂ ਦੂਜੇ ਤੀਜੇ ਇਸ ਕੰਮ ਲਈ ਸ਼ਹਿਰ ਚੱਲ ਕੇ ਆਉਂਦਾ ਹਾਂ ਤੇ ਬਹੁਤ ਖੁਆਰ ਹੁੰਦਾ ਹਾਂ। ਪਬਲਿਸ਼ਰ ਖਰਾਬ ਹੈ ਤੇ ਬਹੁਤ ਹੈਰਾਨ ਕਰਦਾ ਹੈ। ਕਈ ਵਾਰ ਬੱਸ ਲਈ ਕਿਰਾਇਆ ਨਹੀਂ ਹੁੰਦਾ ਕੋਲ। ਕਈ ਵਾਰ ਤਾਂ ਸਾਈਕਲ ਉੱਤੇ ਹੀ ਟੰਗਾਂ ਮਾਰਦਾ ਆਉਂਦਾ ਹਾਂ ਤੇ ਫਿਰ ਵਾਪਸ ਜਾਂਦਾ ਹਾਂ। ਜੇ ਕਿਰਾਇਆ ਹੁੰਦਾ ਹੈ ਤਾਂ ਸ਼ਹਿਰ ਵਿੱਚ ਰਾਤ ਰਹਿਣ ਦਾ ਬੰਦੋਬਸਤ ਨਹੀਂ ਹੁੰਦਾ। ਇਸ ਤੋਂ ਬਿਨਾਂ ਦੂਜੇ ਦਿਨ ਸਕੂਲ ਵੀ ਜਾਣਾ ਹੁੰਦਾ ਹੈ। ਪਿੰਡ ਜਾਣ ਲਈ ਆਖਰੀ ਬੱਸ ਜ਼ਰੂਰ ਹੀ ਫੜਨੀ ਪੈਂਦੀ ਹੈ। ਬੱਸ ਨਿਕਲ ਜਾਵੇ ਤਾਂ ਰੇਲਵੇ ਸਟੇਸ਼ਨ ਉੱਤੇ ਰਾਤ ਗੁਜ਼ਾਰਨੀ ਪੈਂਦੀ ਹੈ, ਕਿਉਂਕਿ ਕੋਈ ਵਾਕਫ ਨਹੀਂ। ਇਹ ਵੀ ਜਿਹੜੇ ਫਰਮੇ ਮੈਂ ਹੁਣ ਤੁਹਾਨੂੰ ਭੇਜੇ ਹਨ, ਆਪ ਪਿੰਡੋਂ ਜਾ ਕੇ ਮੈਂ ਪ੍ਰੈਸ ਵਿੱਚੋਂ ਕਢਵਾਏ ਸਨ। ਚਾਰ ਚੱਕ ਚੱਕਰ ਇਹਨਾਂ ਲਈ ਹੀ ਮੈਨੂੰ ਮਾਰਨੇ ਪਏ ਸਨ। ਪਹਿਲਾਂ ਚਿੱਠੀਆਂ ਲਿਖਦਾ ਰਿਹਾ, ਆਖਿਰ ਆਪ ਹੀ ਜਾਣਾ ਪਿਆ। ਜਿਹੜੇ ਸਫ਼ੇ ਭੇਜੇ ਨਹੀਂ, ਅਸਲ ਵਿੱਚ ਉਹ ਲੱਭੇ ਨਹੀਂ। ਜੇ ਹੁਣ ਫੇਰ ਲੱਭਣੇ ਪਏ ਤਾਂ ਬਹੁਤ ਦੇਰ ਹੋ ਜਾਵੇਗੀ। ਉੱਥੇ ਕੋਈ ਵੀ ਸੁਣਦਾ ਨਹੀਂ, ਨਾ ਹੀ ਕਿਸੇ ਨੂੰ ਕੋਈ ਦਰਦ ਹੈ। ਫਿਰ ਉਸਨੇ ਅੱਗੇ ਲਿਖਿਆ, ਕਿਰਪਾ ਕਰਕੇ ਢਿੱਲੋਂ ਸਾਹਿਬ ਜਿਵੇਂ ਵੀ ਹੈ ਲਿਖ ਦਿਓ, ਕਿਉਂਕਿ ਪਹਿਲਾਂ ਹੀ ਇਸ ਕਿਤਾਬ ਨੂੰ ਬਹੁਤ ਦੇਰੀ ਹੋ ਗਈ ਹੈ। ਜੇ ਹੁਣ ਹੋਰ ਦੇਰੀ ਹੋਈ ਤਾਂ ਮੈਂ ਹੀ ਝੂਠਾ ਵੱਜਾਂਗਾ। ਪ੍ਰੈਸ ਵਾਲੇ ਆਖਣਗੇ ਕਿ ਮੈਂ ਹੀ ਦੇਰ ਕਰ ਰਿਹਾ ਹਾਂ। ਸੋ ਮਿੰਨਤ ਨਾਲ ਹੀ ਕਹਿੰਦਾ ਹਾਂ ਕਿ ਇਸੇ ਤਰ੍ਹਾਂ ਹੀ ਪੜ੍ਹ ਲਵੋ ਤੇ ਇਸੇ ਤਰ੍ਹਾਂ ਹੀ ਲਿਖ ਦਿਓ। ਤੁਸੀਂ ਦੇਰ ਨਾ ਕਰੋ ਹੁਣ, ਵੱਧ ਤੋਂ ਵੱਧ ਹਫ਼ਤਾ ਲਾਉਣਾ। ਬਸ ਹੁਣ ਇਹ ਨਾ ਆਖਣਾ ਕਿ ਸਾਰੇ ਸਫ਼ੇ ਜ਼ਰੂਰ ਹੀ ਹੋਣ। ਰੱਸੀਆਂ ਤੇ ਜ਼ੰਜੀਰਾਂ ਵਿੱਚ ਫੇਰ ਵਲਿਆ ਗਿਆ ਸਾਂ। ਅਖੀਰ ਇੱਕ ਦੋ ਦਿਨਾਂ ਬਾਅਦ ਮੈਂ ਪੁਸਤਕ ਪੜ੍ਹਨੀ ਸ਼ੁਰੂ ਕੀਤੀ। ਇੱਕ ਦੋ ਦਿਨ ਤਿੰਨ ਚਾਰ ਕਹਾਣੀਆਂ ਕਈ ਪੜ੍ਹੀਆਂ ਗਈਆਂ।
ਪਰ ਸੱਚੀ ਗੱਲ ਹੈ, ਕਿਸੇ ਨੇ ਵੀ ਮੇਰੇ ਦਿਲ ਨੂੰ ਛੂਹਿਆ ਨਹੀਂ। ਇਹ ਇੱਕ ਐਸੀ ਖੀਰ ਸੀ ਜੋ ਵੱਖ ਹੀ ਵੱਖ ਪਈ ਸੀ, ਦੁੱਧ ਕਿਤੇ ਤੇ ਚੌਲ ਕਿਤੇ। ਫੇਰ ਨਿਸ਼ਾਨਾ ਨਹੀਂ ਸੀ। ਜੇ ਕਹਾਣੀ ਤੀਰ ਵਾਂਗ ਨਿਸ਼ਾਨੇ ਉੱਤੇ ਵੱਜਦੀ ਨਹੀਂ ਤਾਂ ਉਹ ਠੀਕ ਕਹਾਣੀ ਨਹੀਂ। ਯਥਾਰਥ ਬਹੁਤ ਜ਼ਰੂਰੀ ਹੈ। ਠੀਕ ਹੈ, ਗਲਪ ਵਿੱਚ ਝੂਠ ਵੀ ਮਿਲਿਆ ਹੁੰਦਾ ਹੈ, ਪਰ ਉਹ ਇਵੇਂ ਹੁੰਦਾ ਹੈ ਜਿਵੇਂ ਥੋੜ੍ਹਾ ਸੋਨਾ ਵਿੱਚ ਕੁਝ ਤਾਂਬਾ ਮਿਲਿਆ ਹੁੰਦਾ ਹੈ। ਪਿੱਤਲ ਵਰਗਾ ਝੂਠ ਨਹੀਂ ਤੇ ਤਾਂਬੇ ਵਰਗਾ ਝੂਠ ਹੋਵੇ। ਸੋਨੇ ਵਿੱਚ ਤਾਂਬਾ ਮਿਲਿਆ ਦੂਣਾ ਰੂਪ ਦਿੰਦਾ ਹੈ ਤੇ ਨਾਲੇ ਸੋਨਾ ਤਾਂਬੇ ਨਾਲ ਮਜ਼ਬੂਤ ਵੀ ਹੋ ਜਾਂਦਾ ਹੈ। ਅਮਰੀਕ ਸਿੰਘ ਨੇ ਸੋਨੇ ਵਿੱਚ ਤਾਂਬਾ ਨਹੀਂ ਮਿਲਾਇਆ ਸੀ। ਤਾਂਬੇ ਵਿੱਚ ਸੋਨਾ ਜਾਂ ਪਿੱਤਲ ਸੁੱਟਿਆ ਹੋਇਆ ਸੀ। ਕਿਤੇ ਕਿਤੇ ਚਾਂਦੀ ਤੇ ਲੋਹੇ ਵੀ ਦਿਸ ਰਿਹਾ ਸੀ। ਜਿਸਤ ਵੀ ਤੇ ਕਲੀ ਵੀ। ਅਜੀਬ ਜਿਹਾ ਘੜਮੱਸ ਸੀ। ਜਿੱਥੇ ਜਿੱਥੇ ਕਿਧਰੇ ਕਿਧਰੇ ਸੋਨਾ ਚਮਕ ਮਾਰਦਾ ਤਾਂ ਝੱਟ ਹੀ ਕਾਂਸੀ, ਪਿੱਤਲ ਤੇ ਹੋਰ ਧਾਤਾਂ ਦਿਸਦੀਆਂ। ਰਸ ਦਾ ਹਾਲ ਇਹ ਸੀ ਜਿਵੇਂ ਥੋਥਾ ਗੰਨਾ ਹੋਵੇ। ਸਤਿਅਮ, ਸ਼ਿਵਮ ਤੇ ਸੁੰਦਰਮ ਜ਼ਰੂਰੀ ਹਨ। ਤਿੰਨਾਂ ਵਿੱਚ ਪ੍ਰੇਮ, ਪਿਆਰ ਤੇ ਏਕਤਾ ਜ਼ਰੂਰੀ ਹੈ। ਇੱਥੇ ਹਾਲ ਇਹ ਸੀ ਕਿ ਤਿੰਨੇ ਹੀ ਇੱਕ ਦੂਜੇ ਵੱਲ ਡਾਂਗਾਂ ਚੁੱਕ ਚੁੱਕ ਜਾਂਦੇ ਸਨ, ਜਿਵੇਂ ਵੈਰੀ ਹੁੰਦੇ ਹਨ। ਮੇਰੀ ਹਾਲਤ ਇਹ ਸੀ ਕਿ ਐਸੀ ਦਸ਼ਾ ਵਿੱਚ ਵੀ ਮੈਂ ਇਸ ਦਾ ਮੁੱਖਬੰਦ ਲਿਖਣਾ ਸੀ ਤੇ ਲਿਖਣਾ ਵੀ ਸੀ ਲਿਖਣ ਵਾਂਗ। ਲਿਖਣ ਵਾਂਗ ਲਿਖਦਾ ਤਾਂ ਮੈਨੂੰ ਇਹਨਾਂ ਕਹਾਣੀਆਂ ਦੀ ਭੰਡੀ ਕਰਨੀ ਪੈਣੀ ਸੀ। ਸਿਫਤ ਵੀ ਮੈਂ ਕਰਨੀ ਸੀ, ਪਰ ਉਹ ਥੋੜ੍ਹੀ ਹੋਣੀ ਸੀ। ਮੁੱਖਬੰਦ ਦਾ ਮਤਲਬ ਹੈ ਕਿ ਸਿਰਫ ਸਿਫਤ ਹੀ ਸਿਫਤ ਕੀਤੀ ਜਾਵੇ, ਜੇ ਕੋਈ ਨੁਕਸ ਹੋਵੇ ਤਾਂ ਅੱਖ ਪਰੋਖਾ ਕੀਤਾ ਜਾਵੇ। ਮੇਰੇ ਕੋਲੋਂ ਸੱਚੀ ਗੱਲ ਹੈ, ਇਹ ਕੁਝ ਹੋਣਾ ਮੁਸ਼ਕਲ ਸੀ। ਨੁਕਸ ਥੋੜ੍ਹਾ ਹੁੰਦਾ ਤਾਂ ਫੇਰ ਵੀ ਹੋਰ ਗੱਲ ਸੀ। ਪਿੱਤਲ ਨੂੰ ਹੀ ਸੋਨਾ ਆਖਣਾ ਮੇਰੇ ਲਈ ਬਹੁਤ ਮੁਸ਼ਕਲ ਸੀ। ਆਖਰ ਮੈਂ ਵੀ ਲੋਕਾਂ ਵਿੱਚ ਕੋਈ ਆਪਣਾ ਮੂੰਹ ਦਿਖਾਉਣਾ ਸੀ। ਸੋ ਮੈਂ ਫੈਸਲਾ ਕੀਤਾ ਕਿ ਮੁੱਖਬੰਦ ਮੈਂ ਲਿਖਾਂ ਨਾ, ਉਸ ਨੂੰ ਖੱਤ ਲਿਖਾਂ ਤੇ ਕਿਵੇਂ ਨਾ ਕਿਵੇਂ ਟਾਲ ਦੇਵਾਂ। ਇੱਕ ਦੋ ਦਿਨ ਵਿਚਾਰ ਕੇ ਮੈਂ ਉਸ ਨੂੰ ਚਿੱਠੀ ਲਿਖੀ ਕਿ ਇਸ ਕਿਤਾਬ ਨੂੰ ਪੜ੍ਹਨ ਬਾਅਦ ਮੈਂ ਇਹ ਨਤੀਜਾ ਕੱਢਿਆ ਹੈ ਕਿ ਇਸ ਕਿਤਾਬ ਨੂੰ ਮੁੱਖਬੰਦ ਵੀ ਅੱਵਲ ਤਾਂ ਜ਼ਰੂਰਤ ਨਹੀਂ, ਉਂਝ ਹੀ ਬਹੁਤ ਠੀਕ ਹੈ, ਪਰ ਜੇ ਜ਼ਰੂਰੀ ਹੀ ਲਿਖਣਾ ਹੈ ਤਾਂ ਉਹ ਆਪ ਹੀ ਲਿਖ ਲਵੇ, ਬਹੁਤ ਹੀ ਚੰਗਾ ਹੋਵੇਗਾ। ਉਂਝ ਵੀ ਮੁੱਖਬੰਦਾਂ ਦਾ ਕੋਈ ਖਾਸ ਫਾਇਦਾ ਨਹੀਂ ਹੁੰਦਾ, ਐਵੇਂ ਇੱਕ ਰਿਵਾਜ ਹੈ। ਮੈਂ ਵੀ ਆਪਣੀ ਇੱਕ ਕਿਤਾਬ ਦਾ ਮੁੱਖਬੰਦ ਲਿਖਵਾਇਆ ਸੀ, ਪਰ ਮੈਂ ਸੱਚ ਕਹਿੰਦਾ ਹਾਂ, ਉਸਨੇ ਕੁਝ ਵੀ ਕੀਤਾ ਨਹੀਂ। ਪਰ ਉਸਦੀ ਚਿੱਠੀ ਆਈ ਕਿ ਉਸਨੂੰ ਇਹ ਪ੍ਰਵਾਨ ਨਹੀਂ। ਹੁਣ ਮੈਂ ਉਸਨੂੰ ਟਾਲਾਂ ਨਾ, ਮੁੱਖਬੰਦ ਜ਼ਰੂਰ ਲਿਖਾਂ। ਨਾਲੇ ਇਸ ਸਟੇਜ ਉੱਤੇ ਜੇ ਮੈਂ ਨਾ ਕਰਦਾ ਤਾਂ ਬਹੁਤ ਹੀ ਜ਼ੁਲਮ ਕਰਦਾ ਹਾਂ। ਇਹ ਤਾਂ ਉਸ ਨਾਲ ਧੋਖਾ ਹੈ।
ਅੱਗੇ ਉਸਨੇ ਲਿਖਿਆ, ਉਹ ਮੇਰੀ ਮਿੰਨਤ ਕਰਦਾ ਹੈ, ਦੋਵੇਂ ਹੱਥ ਬੰਨ੍ਹਦਾ ਹੈ, ਪੈਰੀਂ ਹੱਥ ਲਾਉਂਦਾ ਹੈ, ਕਿਰਪਾ ਕਰਕੇ ਜਿਵੇਂ ਵੀ ਹੋਵੇ ਮੁਖਬੰਦ ਜ਼ਰੂਰ ਲਿਖਾਂ। ਮੈਂ ਜੋ ਉਸਨੂੰ ਲਿਖਿਆ ਹੈ, ਮੇਰੀ ਜਾਚੇ ਇਸ ਕਿਤਾਬ ਨੂੰ ਮੁਖਬੰਦ ਦੀ ਲੋੜ ਹੀ ਨਹੀਂ। ਭਲਾ ਮੈਂ ਇਹ ਕਿਉਂ ਲਿਖਿਆ ਹੈ? ਕਿਉਂ ਨਹੀਂ ਇਸ ਕਿਤਾਬ ਨੂੰ ਲੋੜ? ਵੱਡਾ ਨਹੀਂ ਤਾਂ ਛੋਟਾ ਸਹੀ, ਮੁਖਬੰਦ ਜੇ ਨਹੀਂ ਲਿਖਣਾ, ਜਾਣ ਪਛਾਣ ਹੀ ਲਿਖ ਦਿਆਂ, ਆਪਣੀ ਰਾਏ ਹੀ ਲਿਖ ਦਿਆਂ, ਕੁਝ ਨਾ ਕੁਝ ਲਿਖਾਂ ਮੈਂ, ਉੱਕਾ ਨਾਂਹ ਨਹੀਂ ਚਾਹੀਦੀ। ਫਿਰ ਉਸਨੇ ਲਿਖਿਆ ਕਿ ਠੀਕ ਹੈ ਕਿ ਮੁਖਬੰਦਾਂ ਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ, ਉਸ ਨੂੰ ਇਸ ਦਾ ਪਤਾ ਹੈ ਤੇ ਮੇਰੇ ਨਾਲ ਉਹ ਸਹਿਮਤ ਹੈ, ਪਰ ਉਸ ਦਾ ਮਤਲਬ ਇਹ ਹੈ ਕਿ ਇਸ ਤਰ੍ਹਾਂ ਕਿਤਾਬ ਵਿੱਚ ਇੱਕ ਫੀਚਰ ਵੀ ਵੱਧ ਜਾਵੇਗਾ, ਇੱਕ ਰੰਗ ਜਿਹਾ ਆ ਜਾਵੇਗਾ, ਇੱਕ ਸ਼ਾਨ ਜਿਹੀ ਬਣ ਜਾਵੇਗੀ। ਸੋ ਮੈਂ ਕਿਵੇਂ ਵੀ ਨਾ ਨਾ ਕਰਾਂ, ਕਿਰਪਾ ਕਰਕੇ ਲਿਖ ਦਿਆਂ। ਹੁਣ ਮੈਂ ਬਿਲਕੁਲ ਬੇਵਸ ਹਾਂ। ਖੈਰ, ਮੈਂ ਕਾਗਜ਼ ਫੜਿਆ ਤੇ ਮੁਖਬੰਦ ਲਿਖਣਾ ਸ਼ੁਰੂ ਕੀਤਾ। ਜਿਹੜੀ ਗੱਲ ਚੰਗੀ ਸੀ ਉਸ ਨੂੰ ਬਹੁਤ ਚੰਗੀ ਕਿਹਾ, ਜਿਹੜੀ ਗੱਲ ਨਹੀਂ ਸੀ ਉਸ ਨੂੰ ਅੱਖ ਪਰੋਖਾ ਕੀਤਾ। ਇੱਕ ਕਹਾਣੀ ਦਾ ਨਾਂ ਲਿਖ ਕੇ ਸਿਫਤ ਕਰਦੇ ਆਖਿਆ ਕਿ ਇਸ ਕਹਾਣੀ ਦੇ ਸੀਨੇ ਵਿੱਚ ਕੱਟਦਾ ਜਾਂਦਾ ਦਰਦ ਹੈ ਤੇ ਜੋ ਪੜ੍ਹਨ ਵਾਲੇ ਦੇ ਹੱਥ ਵਿੱਚ ਤਲਵਾਰ ਫੜਾਉਣੀ ਚਾਹੁੰਦਾ ਹੈ। ਕਿਤੇ-ਕਿਤੇ ਫਸਲਾਂ ਵਿੱਚ ਚਿੱਟੇ-ਚਿੱਟੇ ਕੋਠਿਆਂ ਵਾਲੇ ਟਿਊਬਵੈੱਲ ਦਿਸ ਰਹੇ ਹਨ। ਮੈਂ ਸਿਫਤ ਕਰਦੇ ਆਖਿਆ ਕਿ ਇਹ ਸਾਡੇ ਬਦਲ ਰਹੇ ਪੰਜਾਬ ਦੇ ਨੈਣ ਨਕਸ਼ ਹਨ ਜੋ ਲੇਖਕ ਨੇ ਉਲੀਕੇ ਹਨ। ਪੁਸਤਕ ਬੰਜਰ ਧਰਤੀ ਸੀ। ਮੈਂ ਸਿਫਤ ਕਰਕੇ ਆਖਿਆ ਕਿ ਅਸਲ ਵਿੱਚ ਇਹ ਬੰਜਰ ਧਰਤੀ ਲੇਖਕ ਦੀ ਹੀ ਦੁਨੀਆ ਹੈ ਜੋ ਉਸ ਦੇ ਹਿੱਸੇ ਆਈ ਹੈ ਤੇ ਦੁੱਖਾਂ ਨਾਲ ਭਰਪੂਰ ਹੈ। ਫਿਰ ਮੈਂ ਇਹ ਵੀ ਲਿਖਿਆ ਕਿ ਇਹ ਕਿਤਾਬਾਂ ਸਰਮਾਏਦਾਰੀ ਸਮਾਜ ਨਾਲ ਲੜ ਰਹੀ ਹੈ ਜੋ ਅੱਤ ਦਾ ਦੁਰਾਚਾਰੀ ਹੈ। ਮਤਲਬ ਹੈ ਮੈਂ ਆਪਣੇ ਵੱਲੋਂ ਕਾਫੀ ਸਿਫਤ ਕੀਤੀ ਸੀ ਜਿੰਨੀ ਵੀ ਹੋ ਸਕਦੀ ਸੀ, ਪਰ ਮੈਂ ਇਹ ਵੀ ਆਖਿਆ ਕਿ ਕਿਤੇ-ਕਿਤੇ ਕਹਾਣੀਆਂ ਵਿੱਚ ਯਥਾਰਥ ਦੀ ਵੀ ਘਾਟ ਹੈ, ਕਲਾ ਵੀ ਕਮਜ਼ੋਰ ਹੈ ਤੇ ਗੋਂਦ ਵੀ ਤੇ ਬਣਤਰ ਵੀ। ਕਈ ਕਹਾਣੀਆਂ ਨਿਰਾਪੁਰਾ ਪ੍ਰਚਾਰ ਹੀ ਬਣ ਗਈਆਂ ਹਨ। ਅੰਤ ਵਿੱਚ ਮੈਂ ਫੇਰ ਉਸ ਨੂੰ ਉੱਚਾ ਚੁੱਕ ਕੇ ਆਖਿਆ ਕਿ ਬੋਲੀ ਬਹੁਤ ਚੰਗੀ ਹੈ ਤੇ ਅਨੁਭਵ ਵੀ ਵਿਸ਼ਾਲ ਹੈ। ਆਸ ਹੈ ਭਵਿੱਖ ਵਿੱਚ ਅਮਰੀਕ ਸਿੰਘ ਰੰਧਾਵਾ ਕਦੇ ਉਹ ਕਹਾਣੀਆਂ ਲਿਖੇਗਾ ਜੋ ਉਸੇ ਦਾ ਹਿੱਸਾ ਹੋਣਗੀਆਂ, ਕਿਉਂਕਿ ਉਹ ਸੁਹਿਰਦ ਹੈ ਤੇ ਆਪਣੇ ਵੱਲ ਤੇ ਜੀਵਨ ਵੱਲ ਸਨੇਹ ਦੀ ਨਜ਼ਰ ਰੱਖਦਾ ਹੈ। ਮੁਖਬੰਦ ਲਿਖ ਕੇ ਮੈਂ ਫੌਰਨ ਉਸ ਨੂੰ ਭੇਜ ਦਿੱਤਾ। ਮੇਰਾ ਖਿਆਲ ਇਹ ਸੀ ਕਿ ਮੁਖਬੰਦ ਮਿਲਦੇ ਹੀ ਉਹ ਬਹੁਤ ਖੁਸ਼ ਹੋਵੇਗਾ ਤੇ ਫੌਰਨ ਚਿੱਠੀ ਲਿਖੇਗਾ, ਪਰ ਉਸ ਦੀ ਚਿੱਠੀ ਫੌਰਨ ਨਹੀਂ, ਤਿੰਨ ਕੇ ਚਾਰ ਦਿਨ ਰੁਕ ਕੇ ਆਈ। ਲਿਖਿਆ ਸੀ, ਮੁਖਬੰਦ ਮਿਲ ਗਿਆ ਹੈ, ਧੰਨਵਾਦ, ਪਰ ਮੈਂ ਅਜੇ ਪੜ੍ਹਿਆ ਨਹੀਂ, ਕੁਝ ਰੁਝੇਵਾਂ ਰਿਹਾ ਹੈ, ਵਿਹਲ ਕੱਢ ਕੇ ਪੜ੍ਹਾਂਗਾ।
ਮੈਨੂੰ ਕੁਝ ਹੈਰਾਨੀ ਹੋਈ। ਕੀ ਇਹ ਠੀਕ ਸੱਚ ਸੀ? ਕਿਤਾਬ ਪੜ੍ਹਨ ਵੇਲੇ ਮੈਂ ਨਾਲੋਂ ਨਾਲ ਕਹਾਣੀਆਂ ਉੱਤੇ ਇਹ ਵੀ ਲਿਖਦਾ ਜਾਂਦਾ ਸਾਂ ਕਿ ਇਹ ਕਹਾਣੀ ਕੈਸੀ ਹੈ, ਤਾਂ ਮੈਨੂੰ ਯਾਦ ਰਹੇ। ਜਿਹੜੀ ਚੰਗੀ ਹੁੰਦੀ ਸੀ ਉਸ ਉੱਤੇ ਚੰਗੀ ਤੇ ਜਿਹੜੀ ਭੈੜੀ ਹੁੰਦੀ ਸੀ ਉਸ ਉੱਤੇ ਭੈੜੀ ਲਿਖਦਾ। ਇੱਕ ਕਹਾਣੀ ਉੱਤੇ ਮੈਂ ਅੱਕ ਕੇ ਇਹ ਵੀ ਲਿਖਿਆ ਸੀ, ਬਹੁਤ ਘਟੀਆ, ਬਹੁਤ ਫਜ਼ੂਲ, ਘੜੀ ਹੋਈ ਦਿਮਾਗੀ ਕੁਣਤਰ। ਕਿਸੇ ਉੱਤੇ ਚੰਗੀ ਹੈ ਜਾਂ ਦਰਮਿਆਨੀ ਲਿਖਿਆ ਸੀ, ਕਿਸੇ ਉੱਤੇ ਨਿਰਾ ਪ੍ਰਚਾਰ। ਮੇਰਾ ਖਿਆਲ ਇਹ ਸੀ ਕਿ ਇਹ ਜੋ ਕਾਪੀ ਆਈ ਹੈ ਮੇਰੇ ਪਾਸ ਹੀ ਰਹਿਣੀ ਹੈ, ਵਾਪਸ ਨਹੀਂ ਜਾਵੇਗੀ। ਉਂਝ ਵੀ ਇਹ ਅਧੂਰੀ ਸੀ ਤੇ ਮੈਲੀ ਹੋ ਗਈ ਸੀ ਤੇ ਥਾਂ ਪਰ ਥਾਂ ਨਿਸ਼ਾਨ ਵੀ ਸਨ। ਪਹਿਲਾਂ ਮੈਂ ਵੀ ਸੋਚਿਆ ਕਿ ਇਹ ਵੀ ਨਾਲ ਦੀ ਨਾਲ ਭੇਜ ਦੇਵਾਂ, ਪਰ ਮੈਂ ਫੇਰ ਭੇਜੀ ਨਾ, ਆਪਣੇ ਪਾਸ ਹੀ ਰਹਿਣ ਦਿੱਤੀ। ਹੁਣ ਉਹ ਰੱਦੀ ਕਾਗਜ਼ਾਂ ਵੱਲੋਂ ਸੁੱਟੀ ਜਿਹੀ ਪਈ ਸੀ। ਜਦੋਂ ਮੈਨੂੰ ਜਿਲਦ ਬੱਝੀ ਨਵੀਂ ਕਾਪੀ ਆ ਜਾਣੀ ਸੀ, ਇਹ ਮੈਂ ਨਸ਼ਟ ਕਰ ਦੇਣੀ ਸੀ ਤੇ ਜਾਂ ਮੈਂ ਸ਼ਾਇਦ ਅਮਰੀਕ ਸਿੰਘ ਨੂੰ ਵਾਪਸ ਭੇਜ ਦੇਣੀ ਸੀ। ਮੇਰੇ ਪਾਸ ਫਜ਼ੂਲ ਸੀ। ਪਰ ਅੱਠ ਕੇ ਦਸ ਦਿਨਾਂ ਬਾਅਦ ਉਸ ਦੀ ਚਿੱਠੀ ਆਈ ਕਿ ਜਿੱਥੇ ਇੰਨਾ ਕੀਤਾ ਹੈ, ਇੱਕ ਤਕਲੀਫ ਮੈਂ ਹੋਰ ਕਰਾਂ। ਉਹ ਜੋ ਕਾਪੀ ਮੁੱਖਬੰਦ ਲਈ ਉਸਨੇ ਭੇਜੀ ਸੀ, ਉਹ ਮੈਂ ਉਸਨੂੰ ਭੇਜ ਦੇਵਾਂ। ਉਸ ਨੂੰ ਉਸ ਦੀ ਲੋੜ ਹੈ। ਚਿੱਠੀ ਦੇਖਦੇ ਸਾਰ ਹੀ ਬਸ ਤੀਹ ਪੈਸੇ ਦੇ ਟਿਕਟ ਲਾ ਕੇ ਬੁੱਕ ਪੋਸਟ ਕਰ ਦਿਆਂ। ਹੋਰ ਮੈਂ ਕੁਝ ਵੀ ਕਰਨਾ ਨਹੀਂ। ਉਹ ਬਹੁਤ ਧੰਨਵਾਦੀ ਹੋਵੇਗਾ। ਮੈਨੂੰ ਉਸ ਦੀ ਇਸ ਗੱਲ ਦਾ ਉੱਕਾ ਸਮਝ ਨਾ ਪਈ। ਐਨੀ ਛੇਤੀ ਇਸ ਕਾਪੀ ਦੀ ਉਸ ਨੂੰ ਜ਼ਰੂਰਤ ਸੀ? ਜੇ ਜ਼ਰੂਰਤ ਸੀ ਵੀ ਤਾਂ ਆਖਿਰ ਵਿੱਚ ਹੋ ਸਕਦੀ ਸੀ। ਅਜੇ ਕਿਤਾਬ ਛਪਣੀ ਹੈ ਤੇ ਫੇਰ ਫਰਮੇ ਮੁੜਨੇ ਤੇ ਫੇਰ ਜਿਲਦ ਚੜ੍ਹਨੀ ਹੈ। ਇਹ ਵੀ ਸਭ ਇਕੇਰਾ ਨਹੀਂ, ਹੌਲੀ-ਹੌਲੀ ਹੋਣਾ ਸੀ, ਥੋੜ੍ਹੀਆਂ-ਥੋੜ੍ਹੀਆਂ ਕਿਸ਼ਤਾਂ ਵਿੱਚ। ਠੀਕ ਹੈ, ਅਖੀਰ ਵਿੱਚ ਜੇ ਕਿਸੇ ਨਾ ਕਿਸੇ ਕਾਪੀ ਵਿੱਚੋਂ ਕੋਈ ਕਾਗਜ਼ ਥੁੜਦਾ ਹੈ ਤਾਂ ਇਸ ਕਿਤਾਬ ਦੀ ਮਦਦ ਨਾਲ ਉਹ ਪੂਰਾ ਕੀਤਾ ਜਾ ਸਕਦਾ ਹੈ। ਪਰ ਇਸ ਦਾ ਮਤਲਬ ਇਹ ਨਹੀਂ ਕਿ ਇਸ ਦੀ ਹੁਣੇ ਹੀ ਲੋੜ ਸੀ। ਚਿੱਠੀ ਦੇਖਦੇ ਸਾਰ ਹੀ ਮੈਂ ਆਪਣੇ ਦਿਲ ਵਿੱਚ ਆਖਿਆ ਕਿ ਬੰਦਾ ਕੁਝ ਕਰੈਕ ਹੈ। ਕਿਤਾਬ ਭੇਜਣ ਲੱਗੇ ਮੈਂ ਕਾਫੀ ਚਿਰ ਇਹ ਸੋਚਿਆ ਕਿ ਜਿਹੜੇ ਮੈਂ ਰਿਮਾਰਕਸ ਕਹਾਣੀਆਂ ਉੱਤੇ ਲਿਖੇ ਹਨ, ਉਹ ਰਹਿਣ ਦਿਆਂ ਜਾਂ ਕੱਟ ਦਿਆਂ। ਜਦ ਉਹ ਇਹਨਾਂ ਨੂੰ ਪੜ੍ਹੇਗਾ ਤਾਂ ਕੀ ਮਹਿਸੂਸ ਕਰੇਗਾ? ਅਸਲ ਵਿੱਚ ਇਹ ਸਭ ਨਿਸ਼ਾਨ ਮੇਰੇ ਆਪਣੇ ਲਈ ਹੀ ਸਨ। ਪਰ ਮੈਂ ਫਿਰ ਸੋਚਿਆ ਕਿ ਉਹ ਵੀ ਕੋਈ ਬੇਗਾਨਾ ਨਹੀਂ। ਮੁੱਖਬੰਦ ਤਾਂ ਆਪਣੇ ਵੱਲੋਂ ਸੋਹਣਾ ਲਿਖ ਹੀ ਦਿੱਤਾ ਹੈ। ਉਹ ਵੀ ਜ਼ਰਾ ਦੇਖ ਲਵੇ ਕਿ ਉਸ ਸੰਬੰਧੀ ਅਸਲ ਵਿੱਚ ਮੇਰੀ ਰਾਏ ਕਿਵੇਂ ਹੈ। ਸੋ ਮੈਂ ਉਸ ਨੂੰ ਉਸੇ ਤਰ੍ਹਾਂ ਹੀ ਉਹ ਕਿਤਾਬ ਭੇਜ ਦਿੱਤੀ। ਮੁੱਖਬੰਦ ਸਿਰਫ ਦੋ ਜਾਂ ਸਵਾ ਦੋ ਹੀ ਸਫ਼ੇ ਸਨ। ਮੈਂ ਸੱਚੋਂ ਦਿਲੋਂ ਚਾਹੁੰਦਾ ਸਾਂ ਕਿ ਸਫ਼ੇ ਹੋਰ ਵੀ ਵੱਧ ਹੁੰਦੇ, ਪਰ ਮੈਂ ਆਖਿਰ ਕਰਦਾ ਕੀ? ਸੀ ਤਾਂ ਬੰਜਰ ਧਰਤੀ ਹੀ। ਬੰਜਰ ਧਰਤੀ ਵਿੱਚੋਂ ਮੈਂ ਕਿਹੜੀਆਂ ਫਸਲਾਂ ਵੱਢ ਲੈਂਦਾ? ਤਦ ਵੀ ਜਿੰਨਾ ਹੋਇਆ ਮੈਂ ਪਿੜ ਬਣਾਉਣ ਦੀ ਕੋਸ਼ਿਸ਼ ਕੀਤੀ। ਮੈਂ ਤਾਂ ਉਸ ਲਈ ਸਿਲਾ ਵੀ ਚੁਗਿਆ।
ਉਸ ਨੂੰ ਇਹ ਵੀ ਗਿਲਾ ਸੀ ਕਿ ਸ਼ੁਰੂ ਤੋਂ ਅਖੀਰ ਤੱਕ ਮੈਂ ਸਿਫਤ ਹੀ ਕਿਉਂ ਨਹੀਂ ਕੀਤੀ, ਨੁਕਸ ਵੀ ਕਿਉਂ ਕੱਢ ਦਿੱਤੇ ਸਨ। ਆਖਿਰ ਗੱਲ ਹੀ ਕੀ ਸੀ ਇਹ? ਕੁਝ ਤਾਂ ਸਖੀ ਹੁੰਦਾ ਮੈਂ। ਚਿੱਠੀ ਆਈ, ਸਤਿਕਾਰਯੋਗ ਢਿੱਲੋਂ ਸਾਹਿਬ, ਬੇਨਤੀ ਹੈ ਕਿਤਾਬ ਤਾਂ ਮਿਲ ਗਈ ਹੈ, ਪਰ ਕਿਤਾਬ ਉੱਤੇ ਥਾਂ ਪਰ ਥਾਂ ਤੁਹਾਡੇ ਵੱਲੋਂ ਰਿਮਾਰਕਸ ਪੜ੍ਹ ਕੇ ਮੈਂ ਬਹੁਤ ਹੈਰਾਨੀ ਹੋਈ ਹੈ। ਅਖੀਰ ਇਸ ਦਾ ਕਾਰਨ ਕੀ? ਤੁਸੀਂ ਜਿਸ ਕਹਾਣੀ ਉੱਤੇ ਬਹੁਤ ਫਜ਼ੂਲ ਲਿਖਿਆ ਹੈ, ਜਿਸ ਸਮੇਂ ਉਹ ਛਪੀ ਸੀ, ਪੰਜਾਬੀ ਦੇ ਕਈ ਉੱਚ ਕੋਟੀ ਦੇ ਲੇਖਕਾਂ ਨੇ ਉਹ ਬਹੁਤ ਪਸੰਦ ਕੀਤੀ ਸੀ। ਚਿੱਠੀਆਂ ਮੇਰੇ ਪਾਸ ਹਨ। ਜਿਸ ਕਹਾਣੀ ਉੱਤੇ ਤੁਸੀਂ ਦਰਮਿਆਨੀ ਲਿਖਿਆ ਹੈ, ਉਹ ਆਲ ਇੰਡੀਆ ਰੇਡੀਓ ਤੋਂ ਪ੍ਰਸਾਰਿਤ ਕੀਤੀ ਗਈ ਹੈ। ਜਿਸ ਵਿੱਚ ਇੱਕ ਕਹਾਣੀ ਉੱਤੇ ਨਿਰਾ ਪ੍ਰਚਾਰ ਲਿਖਿਆ ਹੈ, ਉਸਨੇ ਪੂਰੇ ਪਝੱਤਰ ਰੁਪਏ ਮੈਨੂੰ ਕਮਾ ਕੇ ਦਿੱਤੇ ਹਨ। ਇਹ ਕਹਾਣੀ ਇੱਕ ਸਰਕਾਰੀ ਪਰਚੇ ਵਿੱਚ ਛਪ ਚੁੱਕੀ ਹੈ, ਜਿਹੜੀ ਉਸਦੇ ਪੂਰੇ ਸੰਪਾਦਕੀ ਮੰਡਲ ਤੇ ਸਲਾਹੀ ਹੈ। ਕਈ ਕਹਾਣੀਆਂ ਉਹ ਹਨ ਜੋ ਕਈ ਕਹਾਣੀਆਂ ਮੁਕਾਬਲਿਆਂ ਵਿੱਚ ਅੱਵਲ ਆਉਂਦੀਆਂ ਰਹੀਆਂ ਹਨ। ਤੁਹਾਨੂੰ ਉਹ ਵੀ ਜਚਿਆ ਨਹੀਂ। ਅਖੀਰ ਇਸ ਦਾ ਕਾਰਨ ਕੀ? ਮੇਰੀ ਪਹਿਲੀ ਕਿਤਾਬ ਨੂੰ ਕਈ ਦੋਸਤਾਂ ਤੇ ਮਿੱਤਰਾਂ ਵੱਲੋਂ ਬਹੁਤ ਸਲਾਹਿਆ ਗਿਆ ਹੈ, ਬਹੁਤ ਪ੍ਰਸ਼ੰਸਾ ਮਿਲੀ ਤੇ ਬਹੁਤ ਸ਼ਲਾਘਾ ਹੋਈ ਸੀ। ਉਹਨਾਂ ਦੇ ਹੀ ਆਖੇ ਹੁਣ ਮੈਂ ਇਹ ਦੂਜਾ ਕਹਾਣੀ ਸੰਗ੍ਰਹਿ ਛਪਵਾਉਣ ਦੀ ਹਿੰਮਤ ਕੀਤੀ ਸੀ। ਖੈਰ, ਤੁਹਾਡੀ ਮਰਜ਼ੀ ਹੈ ਢਿੱਲੋਂ ਸਾਹਿਬ। ਮੈਂ ਬਹੁਤ ਗਰੀਬ ਆਦਮੀ ਸਾਂ, ਬਹੁਤ ਗਰੀਬ, ਬਹੁਤ ਗਰੀਬ। ਮੈਂ ਚਿੱਠੀ ਪੜ੍ਹ ਕੇ ਸੋਚਣ ਲੱਗਾ, ਹਿੰਦੁਸਤਾਨ ਗਰੀਬ ਹੈ, ਰੋਟੀ ਨਹੀਂ, ਕੱਪੜਾ ਨਹੀਂ। ਇਹ ਗਰੀਬੀ ਕਦੇ ਨਾ ਕਦੇ ਦੂਰ ਕੀਤੀ ਜਾ ਸਕਦੀ ਹੈ, ਪਰ ਜਿਸ ਗਰੀਬੀ ਵਿੱਚ ਮੇਰਾ ਇਹ ਦੋਸਤ ਫਸਿਆ ਹੋਇਆ ਹੈ, ਕੀ ਕਦੇ ਇਹ ਗਰੀਬੀ ਵੀ ਦੂਰ ਕੀਤੀ ਜਾ ਸਕੇਗੀ? ਸ਼ਾਇਦ ਨਹੀਂ, ਕਦੇ ਵੀ ਨਹੀਂ। ਇਸ ਗਰੀਬੀ ਨੂੰ ਦੂਰ ਕਰਨਾ ਬਹੁਤ ਹੀ ਮੁਸ਼ਕਲ ਹੋਵੇਗਾ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨ।